ਉਦਣ ਪ੍ਰਗਟ ਹੋਣਾ। ਇਹ ਚੀਜ਼ ਨੂੰ ਮੈਂ ਥੋੜ੍ਹਾ ਜਿਹਾ ਤੁਹਾਡੇ ਸਾਹਮਣੇ ਕਲੀਅਰ ਕਰਦਾ। ਇਤਿਹਾਸ ਵਿੱਚ ਇੱਕ ਘਟਨਾ ਘਟੀ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਉਸ ਰਾਜੇ ਦੇ ਰਾਜ ਵਿੱਚ ਗਏ ਜਿਹਨੇ ਸੈਂਕੜੇ ਸਾਧੂ ਚੁੱਕ ਕੇ ਬੰਦ ਕੀਤੇ ਹੋਏ ਨੇ ਜੇਲ੍ਹਾਂ 'ਚ। ਚੋਰ ਨਹੀਂ, ਸਾਧ। ਪਤਾ ਕਿਉਂ? ਉਹ ਰਾਜਾ ਕਹਿੰਦਾ ਜਿਹੜਾ ਸਾਧ ਮਿਲੇ ਉਹਨੂੰ ਲੈ ਕੇ ਆਓ ਮੇਰੇ ਕੋਲ। ਜਿਹੜਾ ਕੋਈ ਭਗਵੇਂ ਦੂਜੇ ਕੱਪੜਿਆਂ ਵਾਲਾ ਸਾਧ ਲੱਗਦਾ ਉਹਨੂੰ ਚੁੱਕ ਚੁੱਕ ਰਾਜੇ ਕੋਲ ਲਿਆਉਂਦੇ ਨੇ। ਰਾਜਾ ਇੱਕੋ ਹੀ ਸਵਾਲ ਕਰਦਾ, ਖਾਣ ਵਾਸਤੇ ਭੋਜਨ, ਪਹਿਨਣ ਲਈ ਕੱਪੜਾ, ਜੋ ਮੰਗੋਗੇ ਧਨ ਦੌਲਤ ਸੋਨਾ ਅਸ਼ਰਫੀਆਂ ਮੋਤੀ ਸਭ ਦਵਾਂਗਾ। ਜਿਸ ਰੱਬ ਦੇ ਨਾਂ ਤੇ ਕੱਪੜੇ ਪਾਈ ਫਿਰਦੇ ਹੋ ਰੱਬ ਦਿਖਾਓ। ਹੁਣ ਰੱਬ ਕੌਣ ਵਿਖਾਵੇ? ਜਿਹੜੇ ਸਾਧੂ ਨੂੰ ਪੁੱਛਦਾ ਰੱਬ ਵਿਖਾ, ਉਹ ਤੋਂ ਵਿਖਾਇਆ ਨਹੀਂ ਜਾਂਦਾ, ਉਹਨੂੰ ਚੁੱਕ ਕੇ ਜੇਲ੍ਹ 'ਚ ਬੰਦ ਕਰ ਦਿੰਦਾ। ਉਹਨੇ ਸੈਂਕੜੇ ਸਾਧ ਬੰਦ ਕਰਤੇ ਤੇ ਐਲਾਨ ਕਰਤਾ ਕੋਈ ਰੱਬ ਨਹੀਂ। ਜੇ ਹੋਵੇ ਤਾਂ ਸਾਧੂ ਵਿਖਾਣ ਨਾ ਜਿਹੜੇ ਮੈਂ ਬੰਦ ਕੀਤੇ ਨੇ। ਜੇ ਹੋਵੇ ਤਾਂ ਜਿੰਨੇ ਸੰਤ ਮੈਂ ਬੰਦ ਕਰ ਲਏ ਜੇਲ੍ਹਾਂ ਦੇ ਤਾਲੇ ਨਾ ਟੁੱਟ ਜਾਣ, ਕੋਈ ਰੱਬ ਨਹੀਂ ਹੈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਉਹਦੇ ਰਾਜ ਵਿੱਚ ਚਲੇ ਗਏ। ਪਾਤਸ਼ਾਹ ਨੇ ਉਹ ਕੈਦ ਕੀਤੇ ਹੋਏ ਸਾਧੂ ਵੀ ਛਡਾਉਣੇ ਸਨ, ਰਾਜੇ ਨੂੰ ਸੱਚ ਦਾ ਗਿਆਨ ਵੀ ਦੇਣਾ ਸੀ। ਜਦੋਂ ਹਜ਼ੂਰ ਗਏ, ਪਾਤਸ਼ਾਹ ਦਾ ਕੱਪੜੇ ਪਹਿਨੇ ਹੋਏ ਸਾਧੂਆਂ ਵਾਲੇ ਵੇਖ ਕੇ ਉਹਦੇ ਸਿਪਾਹੀ ਪਕੜ ਕੇ ਲੈ ਗਏ, ਨਾਲ ਭਾਈ ਮਰਦਾਨੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਮੁਸਕਰਾ ਕੇ ਬੋਲੇ, ਮਰਦਾਨਿਆ ਇਹ ਆਪਾਂ ਨੂੰ ਸਤਿਕਾਰ ਨਾਲ ਲੈ ਕੇ ਚੱਲੇ ਨੇ, ਪਰ ਇਹਨੇ ਸਤਿਕਾਰ ਨਾਲ ਰੱਖਣਾ ਨਹੀਂ ਆਪਾਂ ਨੂੰ। ਮਹਾਰਾਜ ਕਿਉਂ? ਕਹਿੰਦੇ ਸਾਡੇ ਵਰਗੇ ਕੱਪੜੇ ਪਹਿਨੇ ਸੈਂਕੜੇ ਹੀ ਨਹੀਂ ਜੇਲ੍ਹਾਂ 'ਚ ਬੰਦ ਕੀਤੇ ਹੋਏ ਪਹਿਲਾਂ। ਮਹਾਰਾਜ ਜੇ ਤੁਹਾਨੂੰ ਪਤਾ ਹੈ ਕਿ ਸੈਂਕੜੇ ਸਾਧ ਬੰਦ ਕੀਤੇ ਨੇ ਜੇਲ੍ਹਾਂ 'ਚ, ਆਪਾਂ ਕਿਉਂ ਚੱਲੇ ਫਿਰ? ਕਹਿੰਦੇ ਉਹਨਾਂ ਨੂੰ ਛਡਾਉਣ ਵਾਸਤੇ। ਆਖੋ ਵਾਹਿਗੁਰੂ। ਰਾਜੇ ਨੂੰ ਗਿਆਨ ਦਿਵਾਉਣ ਵਾਸਤੇ, ਉਹਨਾਂ ਨੂੰ ਛਡਾਉਣ ਵਾਸਤੇ, ਰਾਜੇ ਨੂੰ ਸੱਚ ਦਾ ਗਿਆਨ ਦੇਣ ਲਈ ਹਜ਼ੂਰ ਚਲੇ ਗਏ। ਰਾਜੇ ਨੇ ਬੜੇ ਅਦਬ ਸਤਿਕਾਰ ਨਾਲ ਕਿਹਾ, ਪਹਿਲਾਂ ਜੋ ਛਕਣਾ ਭੋਜਨ ਪ੍ਰਸ਼ਾਦਾ ਛਕੋ। ਪਹਿਲਾਂ ਜਿੰਨੇ ਪ੍ਰਕਾਰ ਦੇ ਭੋਜਨ ਛੱਤੀ ਪ੍ਰਕਾਰ ਦੇ ਬਣੇ ਨੇ, ਜੇ ਕਿਸੇ ਚੀਜ਼ ਦੀ ਤਲਬ ਹੈ ਛਕੋ। ਛੱਤੀ ਪ੍ਰਕਾਰ ਦੇ ਭੋਜਨਾਂ ਦਾ ਥਾਲ ਟੇਬਲ ਸਜਾ ਦਿੱਤੇ ਗਏ। ਅਦਬ ਨਾਲ ਰਾਜਾ ਕਹਿੰਦਾ, ਆਓ ਜੀ ਪ੍ਰਸ਼ਾਦਾ ਛਕੋ, ਬੈਠੋ। ਹਜ਼ੂਰ ਨੂੰ ਪਤਾ ਹੈ ਇਹਨੇ ਇੰਨਾ ਕੁਝ ਛਕਾ ਕੇ ਫਿਰ ਸਵਾਲ ਕਰਨਾ, ਫਿਰ ਇਹਦੀ ਟੋਨ ਬਦਲਣੀ ਹੈ, ਫਿਰ ਇਹਦੇ ਸਵਾਲ ਸ਼ੁਰੂ ਹੋਣਗੇ। ਤੇ ਪਾਤਸ਼ਾਹ ਨੇ ਮੋਹਰਿਓਂ ਕਿਹਾ, ਰਾਜਨ ਪ੍ਰਸ਼ਾਦਾ ਵੀ ਛਕ ਲਾਂਗੇ, ਪਹਿਲਾਂ ਤੂੰ ਆਪਣੇ ਸਵਾਲ ਦੱਸ ਕੀ ਹੈ। ਉਹ ਬੰਦਾ ਹਿੱਲ ਗਿਆ ਵੀ ਇਹ ਤੇ ਫਿਰ ਮਨ ਚ ਆਇਆ ਵੀ ਸ਼ਾਇਦ ਇਹਨੂੰ ਪਤਾ ਹੋਣਾ, ਕਈ ਸਾਧ ਮੈਂ ਬੰਦ ਕੀਤੇ ਹੋਏ ਆ, ਖਬਰ ਫੈਲ ਹੀ ਜਾਂਦੀ ਹੈ। ਮਹਾਰਾਜ ਨੇ ਕਿਹਾ ਪਹਿਲਾਂ ਸਵਾਲ ਜਵਾਬ ਕਰ ਲਈਏ, ਪ੍ਰਸ਼ਾਦਾ ਫਿਰ ਛਕ ਲਾਂਗੇ।
ਉਹ ਬੜਾ ਹੈਰਾਨ ਹੋਇਆ। ਉਹਨੇ ਕਿਹਾ ਜੀ ਆਓ ਫਿਰ। ਤਖਤ ਸਿੰਘਾਸਣ ਤੇ ਰਾਜਾ ਬਹਿ ਗਿਆ, ਸਾਹਮਣੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਭਾਈ ਮਰਦਾਨਾ, ਆਲੇ ਦੁਆਲੇ ਅਹਿਲਕਾਰ ਮੰਤਰੀ ਖੜੇ ਨੇ, ਸਿਪਾਹੀਆਂ ਦਾ ਪਹਿਰਾ ਲੱਗਾ। ਰਾਜੇ ਨੇ ਕਿਹਾ ਜੀ ਮੇਰਾ ਪਹਿਲਾ ਸਵਾਲ ਇਹ ਹੈ, ਰੱਬ ਹੈ? ਜੇ ਹੈ ਤਾਂ ਦਿਖਾਓ। ਜਿੰਨੇ ਮੈਂ ਸਾਧ ਬੰਦ ਕੀਤੇ ਨਾ ਜੇਲ੍ਹਾਂ 'ਚ ਇਸੇ ਲਈ ਕੀਤੇ ਨੇ, ਕਹਿੰਦੇ ਨੇ ਰੱਬ ਹੈ। ਜਦੋਂ ਮੈਂ ਕਿਹਾ ਦਿਖਾਓ, ਦਿਖਾ ਨਹੀਂ ਹੋਇਆ, ਮੈਂ ਜੇਲ੍ਹਾਂ 'ਚ ਬੰਦ ਕਰਤੇ, ਮੈਨੂੰ ਦੱਸੋ ਰੱਬ ਹੈ? ਪਾਤਸ਼ਾਹ ਕਹਿੰਦੇ ਬਿਲਕੁਲ ਹੈ, ਰੱਬ ਹੈ। ਉਹਨੇ ਕਿਹਾ ਵਿਖਾਓ। ਪਾਤਸ਼ਾਹ ਕਹਿੰਦੇ ਕੋਈ ਨਹੀਂ, ਵਿਖਾ ਵੀ ਦੇਵਾਂਗੇ, ਤੂੰ ਰੱਬ ਬਾਰੇ ਹੋਰ ਨਹੀਂ ਕੁਝ ਪੁੱਛਣਾ ਚਾਹੁੰਦਾ? ਜਿਹਨੂੰ ਵੇਖਣਾ ਚਾਹੁੰਦਾ ਪਹਿਲਾਂ ਉਹਦੇ ਬਾਰੇ ਕੋਈ ਜਾਣਕਾਰੀ ਤਾਂ ਲੈ ਲਾ, ਫਿਰ ਵਿਖਾ ਵੀ ਦੇਵਾਂਗੇ। ਸਿੱਧਾ ਥੋੜ੍ਹੀ ਵੇਖੀਦਾ, ਪਹਿਲਾਂ ਕੋਈ ਜਾਣਕਾਰੀ ਉਹਦੇ ਬਾਰੇ ਕਿ ਰੱਬ ਕਿਹੋ ਜਿਹਾ ਹੈ, ਰੱਬ ਕੀ ਕਰਦਾ ਹੈ, ਰੱਬ ਦਾ ਕੀ ਨਾਮ ਹੈ, ਉਹਦੇ ਬਾਰੇ ਪੁੱਛਦਾ ਸਹੀ ਕੁਝ। ਤੂੰ ਤਾਂ ਸਿੱਧਾ ਹੀ ਪੁੱਛਦਾ ਰੱਬ ਵਿਖਾਓ। ਉਹਨੇ ਫਿਰ ਪਾਤਸ਼ਾਹ ਨੂੰ ਡਿਟੇਲ ਵਿੱਚ ਸਵਾਲ ਕੀਤੇ। ਕਹਿੰਦੇ ਹਾਂਜੀ ਚਲੋ ਦੱਸੋ ਰੱਬ ਦਾ ਕੀ ਨਾਮ ਹੈ, ਰੱਬ ਕਿੱਥੇ ਰਹਿੰਦਾ ਹੈ, ਰੱਬ ਕੀ ਕਰਦਾ ਹੈ? ਪਾਤਸ਼ਾਹ ਕਹਿੰਦੇ ਹਾਂ ਪਹਿਲਾਂ ਰੱਬ ਬਾਰੇ ਸੁਣ, ਫਿਰ ਤੈਨੂੰ ਰੱਬ ਵਿਖਾਉਣੇ। ਆਪਾਂ ਇੱਥੇ ਰੱਬ ਬਾਰੇ ਸੁਣਨ ਵਾਸਤੇ ਬੈਠੇ। ਸਾਹਿਬ ਨੇ ਕਿਹਾ ਪਹਿਲੀ ਗੱਲ, ਰੱਬ ਨੂੰ ਕੋਈ ਰਾਮ ਕਵੇ, ਅੱਲਾ ਕਵੇ, ਗੋਬਿੰਦ ਕਵੇ, ਗੋਪਾਲ ਕਵੇ, ਵਿਠਲ ਕਵੇ, ਧਰਨੀਧਰ ਕਵੇ, ਨਾਰਾਇਣ ਕਵੇ, ਰੱਬ ਇੱਕ ਹੀ ਹੈ। ਉਹਦੇ ਕਿਰਤਮ ਨਾਮ ਲੱਖਾਂ ਨੇ, ਪਰ ਉਹਦਾ ਪੱਕਾ ਨਾਮ ਇੱਕੋ ਹੀ ਹੈ। ਰਾਜੇ ਨੇ ਪਹਿਲੀ ਵਾਰ ਸੁਣਿਆ ਵੀ ਐ ਨਹੀਂ ਮੈਂ ਕਦੇ ਸੁਣਿਆ ਜਿਵੇਂ ਤੁਸੀਂ ਦੱਸ ਰਹੇ ਹੋ। ਥੋੜ੍ਹਾ ਜਿਹਾ ਉਹਦੇ ਮਨ ਦੀ ਤਸੱਲੀ ਹੋ ਗਈ, ਉਤਸੁਕਤਾ ਵਧੀ, ਹਜ਼ੂਰ ਵੱਲ ਥੋੜ੍ਹੀ ਜਿਹੀ ਉਹਦੀ ਅਡਿਕਸ਼ਨ ਵੱਧ ਗਈ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਰੱਬ ਦੇ ਅਨੇਕਾਂ ਨਾਮ ਨੇ, ਕੋਈ ਰਾਮ ਕਵੇ ਸਾਰਿਆਂ 'ਚ ਰਮਿਆ ਹੋਇਆ, ਕੋਈ ਗੋਬਿੰਦ ਜਪੇ, ਗੋ ਦਾ ਅਰਥ ਧਰਤੀ, ਬਿੰਦ ਦਾ ਅਰਥ ਸਹਾਰਾ, ਜਿਹਨੇ ਧਰਤੀ ਨੂੰ ਸਹਾਰਾ ਦਿੱਤਾ ਗੋਬਿੰਦ ਹੈ। ਕੋਈ ਗੋਪਾਲ ਕਵੇ, ਗੋ ਮੀਨਿੰਗ ਧਰਤੀ, ਪਾਲ ਮੀਨਿੰਗ ਪਾਲਣ ਵਾਲਾ, ਉਹ ਧਰਤੀ ਦਾ ਪ੍ਰਤਪਾਲਕ ਹੈ, ਉਹਨੂੰ ਗੋਪਾਲ ਗੋਪਾਲ ਜਪਦੇ ਨੇ। ਜਦੋਂ ਪਾਤਸ਼ਾਹ ਨੇ ਇਸ ਤਰ੍ਹਾਂ ਕਿਹਾ, ਉਹਦੇ ਕਿਰਤਮ ਅਨੇਕਾਂ ਨਾਮ ਨੇ, ਪਰ ਉਹਦਾ ਪੱਕਾ ਇੱਕੋ ਹੀ ਨਾਮ ਹੈ। ਉਹਨੇ ਪੁੱਛਿਆ ਜੀ ਉਹ ਕੀ ਹੈ? ਪਹਿਲੀ ਵਾਰ ਰਾਜਾ ਇਹ ਸੁਣ ਰਿਹਾ ਹੈ। ਹਜ਼ੂਰ ਵੱਲ ਉਹਦਾ ਧਿਆਨ ਵੱਧ ਗਿਆ। ਪਾਤਸ਼ਾਹ ਬੋਲੇ, ਕਿਰਤਮ ਨਾਮ ਕਥੈ ਤੇਰੇ ਜਿਹਵਾ, ਸਤਨਾਮ ਤੇਰਾ ਪਰਾ ਪੂਰਵਲਾ।
ਰੱਬ ਦੇ ਕਿਰਤਮ ਅਨੇਕਾਂ ਨਾਮ ਨੇ, ਪਰ ਉਹਦਾ ਪੱਕਾ ਨਾਮ ਹੈ ਸਤਨਾਮ। ਆਖੋ ਸਤਨਾਮ ਸ੍ਰੀ। ਬਾਕੀ ਸਾਰੇ ਨਾਮ ਝੂਠੇ ਨੇ, ਰੱਬ ਦਾ ਇੱਕ ਨਾਮ ਸਦਾ ਸੱਤ ਹੈ। ਪਾਤਸ਼ਾਹ ਕਹਿੰਦੇ ਉਹਦਾ ਨਾਮ ਸਤਨਾਮ, ਉਹ ਸਦਾ ਸਤ ਰਹਿਣ ਵਾਲਾ ਹੈ, ਇਸੇ ਲਈ ਉਹ ਇੱਕ ਹੈ। ਅਨੇਕਾਂ ਨਾਮ ਹੋ ਸਕਦੇ ਨੇ ਪਰ ਰੱਬ ਇੱਕ ਹੈ। ਤਾਂ ਹਜ਼ੂਰ ਨੇ ਕਿਹਾ ਇੱਕ ਓੰਕਾਰ ਸਤਨਾਮ, ਪੜੋ ਇੱਕ ਓੰਕਾਰ। ਰਾਜੇ ਨੇ ਬਹੁਤ ਸਹਿਜ ਨਾਲ ਪੁੱਛਿਆ, ਸਮਝ ਗਿਆ ਜੀ, ਰੱਬ ਇੱਕ ਹੈ, ਉਹਦਾ ਪੱਕਾ ਨਾਮ ਸਤਨਾਮ ਹੈ। ਹੁਣ ਦੱਸੋ ਰਹਿੰਦਾ ਕਿੱਥੇ ਹੈ? ਹੁਣ ਦੱਸੋ ਰਹਿੰਦਾ ਕਿੱਥੇ? ਮਿਲਣਾ ਉਹਨੂੰ, ਰਹਿੰਦਾ ਕਿੱਥੇ ਹੈ? ਪਾਤਸ਼ਾਹ ਕਹਿੰਦੇ ਉਹ ਤਾਂ ਸਰਵ ਵਿਆਪਕ ਆ, ਉਹ ਤਾਂ ਤੇਰੇ ਵਿੱਚ ਵੀ ਹੈ, ਉਹ ਜਿਹੜੇ ਤੂੰ ਸਾਧ ਬੰਦ ਕੀਤੇ ਨੇ ਜੇਲ੍ਹਾਂ 'ਚ ਉਹਨਾਂ ਵਿੱਚ ਵੀ ਹੈ, ਜਿਹੜੇ ਚੋਰ ਬੰਦ ਕੀਤੇ ਚੋਰਾਂ ਵਿੱਚ ਵੀ ਹੈ, ਉਹ ਪਾਪੀਆਂ ਅਪਰਾਧੀਆਂ ਚੋਰਾਂ ਵਿੱਚ, ਘਾਹ ਬੂਟੇ ਤ੍ਰਿਣਾ ਬਨਸਪਤੀ ਸਾਰਿਆਂ ਵਿੱਚ ਹੈ। ਰੱਬ ਹੈ ਕਿੱਥੇ ਨਹੀਂ, ਹਰ ਥਾਂ ਤੇ। ਕਹਿੰਦੇ ਜੀ ਦਿਸਦਾ ਤੇ ਹੈ ਨਹੀਂ, ਜੇ ਹੈ ਸਾਰਿਆਂ 'ਚ ਦਿਸਦਾ ਤੇ ਹੈ ਨਹੀਂ। ਹਜ਼ੂਰ ਨੇ ਕਿਹਾ ਲੱਕੜ ਵਿੱਚ ਅੱਗ ਨਜ਼ਰ ਨਹੀਂ ਆ ਰਹੀ, ਇਦਾਂ ਰੱਬ ਸਾਰਿਆਂ ਵਿੱਚ ਹੈ। ਉਹਨੇ ਕਿਹਾ ਮਹਾਰਾਜ ਵਿਖਾਓ। ਪਾਤਸ਼ਾਹ ਕਹਿੰਦੇ ਕੋਈ ਨਹੀਂ ਵਿਖਾ ਦਿੰਨੇ ਆ, ਇੰਜ ਕਰ ਪਹਿਲਾਂ ਇੱਕ ਗਲਾਸ ਦੁੱਧ ਦਾ ਮੰਗਾ। ਰਾਜੇ ਦੇ ਕਹਿੰਦੇ ਮਨ 'ਚ ਆਇਆ, ਜਨਮ ਸਾਖੀ 'ਚ ਲਿਖਿਆ ਕਿ ਲੈ ਇਹ ਤੇ ਦੁੱਧ ਪੀਣ ਵਾਲਾ ਹੀ ਲੱਗਦਾ, ਇਹਨੇ ਕੰਮ ਦੁੱਧ ਸ਼ੁਰੂ ਕਰ ਲਈ ਗੱਲ। ਕੁਝ ਬਾਬੇ ਸਾਨੂੰ ਦੁੱਧ ਪੀਣ ਵਾਲੇ ਹੀ ਲੱਗਦੇ ਨੇ ਕਿ ਛਕਣ ਛਕਾਉਣ ਵਾਲੇ ਨੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਦੁੱਧ ਦਾ ਗਲਾਸ ਮੰਗਾ ਰਾਜੇ, ਸਵਾਲਾਂ ਦੀ ਗੱਲ ਫਿਰ ਕਰਦੇ। ਉਹਨੇ ਕਿਹਾ ਮਹਾਰਾਜ ਹੁਣੇ ਉਸੇ ਵਕਤ ਉਹਨੇ ਆਵਾਜ਼ ਦਿੱਤੀ, ਐਲ ਕਰ ਦੁੱਧ ਭਰ ਕੇ ਛੰਨਾ ਲੈ, ਇੱਕ ਗਲਾਸ ਭਰ ਕੇ ਹਜ਼ੂਰ ਦੇ ਮੂਹਰੇ ਪੇਸ਼ ਕੀਤਾ। ਪਾਤਸ਼ਾਹ ਨੇ ਜਵਾਬ ਦਿੱਤਾ ਪੀਣ ਵਾਸਤੇ ਨਹੀਂ ਚਾਹੀਦਾ। ਉਹ ਕਹਿੰਦਾ ਜੀ ਫਿਰ ਕਾਸ ਵਾਸਤੇ ਮੰਗਾਇਆ? ਹਜ਼ੂਰ ਕਹਿੰਦੇ ਰਾਜਨ ਤੂੰ ਸਿਆਣਾ ਹੈ, ਤਾਈਓ ਤੈਨੂੰ ਕਿਸੇ ਨੇ ਰਾਜਾ ਬਣਾਇਆ ਹੈ, ਉਂਝ ਤਾਂ ਤੂੰ ਬਣ ਨਹੀਂ ਸਕਦਾ। ਤੂੰ ਸਿਆਣਾ ਹੈ, ਤਾਈਓ ਤੈਨੂੰ ਕਿਸੇ ਨੇ ਰਾਜਾ ਬਣਾਇਆ ਹੋਣਾ। ਤੈਨੂੰ ਪਤਾ ਹੈ ਕਿ ਦੁੱਧ ਵਿੱਚੋਂ ਹੀ ਮੱਖਣ ਨਿਕਲਦਾ? ਕਹਿੰਦਾ ਹਾਂ ਮਹਾਰਾਜ ਤਾਂ ਸਾਰਿਆਂ ਨੂੰ ਪਤਾ ਹੈ, ਦੁੱਧ ਵਿੱਚੋਂ ਹੀ ਮੱਖਣ ਨਿਕਲਦਾ, ਇਹ ਤੇ ਸਭ ਨੂੰ ਪਤਾ ਹੈ। ਪਾਤਸ਼ਾਹ ਨੇ ਉਹਦੇ ਵੱਲ ਦੁੱਧ ਦਿਖਾ ਕੇ ਕਿਹਾ ਗਲਾਸ, ਕਹਿੰਦੇ ਨਜ਼ਰ ਤੇ ਆਉਂਦਾ ਨਹੀਂ ਹੈ, ਦੁੱਧ ਵਿੱਚੋਂ ਹੀ ਮੱਖਣ ਨਿਕਲਦਾ ਹੈ, ਨਜ਼ਰ ਤੇ ਆਏ ਨਹੀਂ ਰਿਹਾ ਦੁੱਧ ਵਿੱਚ। ਉਹਨੇ ਕਿਹਾ ਮਹਾਰਾਜ ਇਸ ਤਰ੍ਹਾਂ ਥੋੜ੍ਹੀ ਨਿਕਲਦਾ ਹੈ, ਇਹਨੂੰ ਜਾਗ ਲੱਗ ਕੇ ਦਹੀਂ ਬਣਨਾ, ਦਹੀਂ ਨੂੰ ਰਿੜਕਣਾ ਪੈਣਾ, ਲੱਸੀ ਅਲੱਗ ਹੋ ਜਾਣੀ ਹੈ, ਮੱਖਣ ਨਿਕਲ ਆਉਣਾ। ਪਾਤਸ਼ਾਹ ਨੇ ਫਿਰ ਇੱਕਦਮ ਜਵਾਬ ਦਿੱਤਾ, ਰਾਜਨ ਰੱਬ ਸਾਰਿਆਂ ਵਿੱਚ ਹੈ, ਤੂੰ ਡਾਇਰੈਕਟ ਕਿਵੇਂ ਕਹਿੰਦਾ ਮੈਨੂੰ ਹੁਣੇ ਵਿਖਾ ਦਿਓ। ਜਿਵੇਂ ਦੁੱਧ ਨੂੰ ਜਾਗ ਲੱਗ ਕੇ ਦਹੀਂ ਜੰਮਦਾ, ਦਹੀਂ ਰਿੜਕ ਕੇ ਮੱਖਣ ਪ੍ਰਗਟ ਹੁੰਦਾ, ਐਦਾਂ ਪਹਿਲਾਂ ਹਿਰਦੇ ਵਿੱਚ ਰੱਬ ਦੇ ਨਾਮ ਦਾ ਜਾਗ ਲਾਉਣਾ ਪੈਂਦਾ, ਫਿਰ ਸ਼ੁਭ ਗੁਣਾਂ ਨਾਲ ਰਿੜਕੇਂਗਾ ਉਹਨੂੰ। ਜਦੋਂ ਤੇਰੇ ਜੀਵਨ ਵਿੱਚ ਸ਼ੁਭ ਗੁਣ ਆ ਗਏ, ਦਇਆ, ਜਤ, ਸਤ, ਸੰਤੋਖ, ਉਸ ਤੋਂ ਬਾਅਦ ਪ੍ਰਗਟ ਹੋਏਗਾ ਰੱਬ, ਜਿਵੇਂ ਦਹੀਂ ਵਿੱਚੋਂ ਮੱਖਣ ਪ੍ਰਗਟ ਹੁੰਦਾ। ਸਿੱਧਾ ਥੋੜ੍ਹੀ ਵਿਖਾ ਸਕਦੇ। ਬਾਹਰੋਂ ਤੀਲੀ ਅੱਗ ਦੀ ਲੱਕੜ ਨੂੰ ਲਾਓ, ਤੀਲੀ ਦੀ ਅੱਗ ਤਾਂ ਇੰਨੀ ਕੁ ਹੈ, ਲੱਕੜ ਨੂੰ ਲੱਗਣ ਤੋਂ ਬਾਅਦ ਵਿਸ਼ਾਲ ਹੋ ਜਾਂਦੀ ਹੈ। ਇਹਦਾ ਮਤਲਬ ਅੱਗ ਲੱਕੜ ਵਿੱਚ ਸਮਾਈ ਹੋਈ ਹੈ, ਦੁੱਧ ਮੱਖਣ ਦੁੱਧ ਵਿੱਚ ਸਮਾਇਆ ਹੋਇਆ ਹੈ। ਇੱਦਾਂ ਤੇਰੇ ਤੇ ਮੇਰੇ ਵਿੱਚ ਸਾਰਿਆਂ 'ਚ ਰੱਬ ਸਮਾਇਆ ਹੈ। ਜਿੱਦਣ ਦਿਲ ਵਿੱਚ ਜਾਗ ਲਾ ਲਏਗਾ ਨਾ ਨਾਮ ਦਾ, ਉਦਣ ਪ੍ਰਗਟ ਹੋਣਾ। ਦਿਲ 'ਚ ਜਾਗ ਲਾ ਸ਼ਬਦ ਦਾ, ਉਹ ਤਾਂ ਦਿਲ ਵਿੱਚ ਹੀ ਹੈ।
ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਲੈ ਮੁਕੰਮਾ। ਦਿਲ ਮੈਂ ਖੋਜ ਦਿਲੈ ਦਿਲ ਖੋਜੋ, ਇਹੀ ਠੌਰ ਮੁਕੰਮ।
ਹੋਰ ਕੀ ਚਾਹੀਦਾ?
ਸੇਖ ਸਾਬੂਰੀ ਵਾਹਰਾ, ਕਿਆ ਹਜ ਕਾਬੈ ਜਾਏ।
ਕਹਿੰਦੇ ਸਬਰ ਨਾ ਹੋਵੇ, ਸੰਤੋਖ ਨਾ ਹੋਵੇ, ਦਇਆ ਨਾ ਹੋਵੇ, ਜਤ ਸਤ ਨਾ ਹੋਵੇ, ਕਿਵੇਂ ਪ੍ਰਗਟ ਹੋ ਜੂ ਰੱਬ?
ਸੇਖ ਸਾਬੂਰੀ ਵਾਹਰਾ, ਕਿਆ ਹਜ ਕਾਬੈ ਜਾਏ। ਜਾ ਕੀ ਦਿਲ ਸਾਬਤ ਨਹੀਂ, ਤਾ ਕੋ ਕਹਾਂ ਖੁਦਾਏ। ਕਬੀਰ ਅੱਲਾ ਕੀ ਕਰ ਬੰਦਗੀ,
ਜਾਗ ਲਾ, ਆਖੋ ਵਾਹਿਗੁਰੂ, ਰੋਜ਼ ਰਿੜਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਦਿਲ ਚੋਂ ਪ੍ਰਗਟ ਹੋਣ ਲੱਗ ਪਿਆ।
ਕਹਿੰਦੇ ਅੱਲਾ ਕੀ ਕਰ ਬੰਦਗੀ, ਹਰ ਸਿਮਰਤ ਦੁਖ ਜਾਏ।
ਭਾਈ ਨਾਮ ਜਪੇਂਗਾ ਦੁੱਖ ਦੂਰ ਹੋਣਗੇ। ਦਿਲ ਮੈਂ ਸਾਈਂ ਪ੍ਰਗਟ ਹੈ, ਫਿਰ ਪ੍ਰਗਟ ਹੋ ਜਾਣਾ ਉਹਨੇ ਦਿਲ ਚੋਂ। ਰਾਜਨ ਸੁਣ,
ਅੱਲਾ ਕੀ ਕਰ ਬੰਦਗੀ, ਹਰ ਸਿਮਰਤ ਦੁਖ ਜਾਏ। ਦਿਲ ਮੈਂ ਸਾਈਂ ਪ੍ਰਗਟੈ, ਬੁਝੈ ਬਲੰਤੀ ਰਾਏ।
ਕਹਿੰਦੇ ਦਿਲ ਚੋਂ ਹੀ ਉਹਨੇ ਪ੍ਰਗਟ ਹੋ ਜਾਣਾ। ਰਾਜੇ ਨੂੰ ਸਿੱਧੀ ਗੱਲ ਸਮਝ ਆ ਗਈ। ਉਹਨੇ ਹੱਥ ਜੋੜ ਕੇ ਨਮਸਕਾਰ ਕੀਤੀ, ਮਹਾਰਾਜ ਇਸ ਤਰ੍ਹਾਂ ਕਿਸੇ ਨੇ ਵੀ ਨਹੀਂ ਸਮਝਾਇਆ ਜਿਵੇਂ ਤੁਸੀਂ ਸਮਝਾ ਰਹੇ ਹੋ।
ਮੈਂ ਰੱਬ ਲੱਭਦਿਆਂ ਸਾਧਾਂ ਨੂੰ ਪੁੱਛਦਾ ਰਿਹਾ, ਕਿਸੇ ਸਾਧੂ ਕੋਲੋਂ ਨਹੀਂ ਦੱਸਿਆ ਗਿਆ। ਮੈਂ ਚੁੱਕ ਕੇ ਜੇਲ੍ਹਾਂ 'ਚ ਬੰਦ ਕਰਤੇ, ਐਲਾਨ ਕਰਤਾ ਰੱਬ ਨਹੀਂ ਹੈ। ਪਰ ਅੱਜ ਤੁਹਾਡੀ ਗੱਲ ਸੁਣ ਕੇ ਸਮਝ ਆਈ ਰੱਬ ਹੈ। ਜਾਗ ਲਾਉਣਾ ਪੈਣਾ, ਹਿਰਦੇ ਵਿੱਚ ਜਾਗ ਲੱਗਾ, ਦਿਲ ਚੋਂ ਪ੍ਰਗਟ ਹੋ ਜਾਏਗਾ। ਗੱਲ ਸਮਝ ਪੈ ਗਈ। ਹੁਣ ਮੈਨੂੰ ਸ਼ਬਦ ਵੀ ਦੇ ਦਿਓ ਨਾ ਜਾਗ ਲਾਉਣ ਲਈ। ਪਾਤਸ਼ਾਹ ਕਹਿੰਦੇ ਸ਼ਬਦ ਤੇ ਇੱਕੋ ਹੀ ਹੈ, ਇੱਕ ਓੰਕਾਰ ਸਤਨਾਮ। ਰੋਜ਼ ਜਪ ਇੱਕ ਓੰਕਾਰ ਸਤਨਾਮ, ਉਹਨੇ ਪ੍ਰਗਟ ਹੋ ਜਾਣਾ। ਤੇ ਰਾਜਨ ਹੱਥ ਜੋੜ ਕੇ ਬੈਠਾ, ਕਹਿੰਦਾ ਮਹਾਰਾਜ ਇੱਕ ਸਵਾਲ ਰਹਿ ਗਿਆ, ਉਹਦਾ ਵੀ ਜਵਾਬ ਦੇ ਦੋਗੇ? ਪਾਤਸ਼ਾਹ ਮੁਸਕਰਾ ਕੇ ਬੋਲੇ, ਕਹਿੰਦੇ ਜ਼ਰੂਰ ਦਵਾਂਗੇ। ਪਾਤਸ਼ਾਹ ਇੱਕ ਸਵਾਲ ਰਹਿ ਗਿਆ, ਸਮਝ ਆ ਗਈ ਕਿ ਰੱਬ ਹੈ, ਉਹਦਾ ਨਾਮ ਇੱਕ ਸਤਨਾਮ ਹੈ, ਉਹ ਇੱਕ ਹੈ ਔਰ ਸਾਰਿਆਂ ਵਿੱਚ ਸਮਾਇਆ ਹੋਇਆ ਹੈ। ਦਿਲ ਵਿੱਚ ਸ਼ਬਦ ਦਾ ਜਾਗ ਲਾ ਕੇ ਦਿਲ ਵਿੱਚੋਂ ਉਹਨੇ ਪ੍ਰਗਟ ਹੋਣਾ। ਇਹ ਗੱਲ ਮੈਨੂੰ ਸਮਝ ਆ ਗਈ। ਤੁਹਾਡਾ ਦਿੱਤਾ ਸ਼ਬਦ ਹੁਣ ਮੈਂ ਇੱਕੋ ਓੰਕਾਰ ਸਤਨਾਮ ਰੋਜ਼ ਜਪਾਂਗਾ। ਪਰ ਇੱਕ ਦੱਸ ਦਿਓ, ਜੇ ਰੱਬ ਹੈ ਸਾਖਸ਼ਾਤ, ਕਰਦਾ ਕੀ ਹੈ? ਕੱਲਾ ਦੁਨੀਆ ਨੂੰ ਚਲਾਉਂਦਾ ਹੈ, ਸਾਰੀ ਸ੍ਰਿਸ਼ਟੀ ਨੂੰ ਆਪਣੇ ਹੁਕਮ ਚਲਾ ਰਿਹਾ, ਬਸ ਇਹੀ ਕੰਮ ਹੈ ਰੱਬ ਦਾ। ਰੱਬ ਕੀ ਕਰਦਾ ਹੈ? ਸਤਿਗੁਰੂ ਕਹਿੰਦੇ ਦੱਸੀਏ ਫਿਰ ਕੀ ਕਰਦਾ? ਕਹਿੰਦੇ ਮਹਾਰਾਜ ਦੱਸ ਦਿਓ। ਕਹਿੰਦੇ ਹੁਣੇ ਹੀ ਦੱਸ ਦੇਣਾ। ਮਹਾਰਾਜ ਦੱਸ ਦਿਓ ਰੱਬ ਕੀ ਕਰਦਾ? ਪਾਤਸ਼ਾਹ ਨੇ ਕਿਹਾ ਰਾਜਨ ਸਾਨੂੰ ਤੇਰੇ ਸਵਾਲ ਕਰਨ ਦਾ ਤਰੀਕਾ ਸਹੀ ਨਹੀਂ ਲੱਗਾ। ਉਹਨੇ ਕਿਹਾ ਮਹਾਰਾਜ ਕਿਉਂ? ਕਹਿੰਦੇ ਰਾਜਨ ਤੇਰੇ ਦਰਬਾਰ ਵਿੱਚ ਕੋਈ ਸਵਾਲੀ ਆਵੇ, ਤੂੰ ਉਹਨੂੰ ਉੱਥੇ ਖੜਾ ਕਰ ਦਿੰਦਾ। ਦੱਸੋ ਕੀ ਸਵਾਲ ਹੈ? ਤੇਰੇ ਦਰਬਾਰ 'ਚ ਕੋਈ ਸਵਾਲੀ ਆਉਂਦਾ, ਉਹਨੂੰ ਨੀਵੀਂ ਜਗ੍ਹਾ ਤੇ ਖਿਲਾਰ ਦਿੰਦਾ, ਆਪ ਉੱਚੀ ਜਗ੍ਹਾ ਤੇ ਬਹਿ ਕੇ ਉਹਦੇ ਹੱਲ ਕਰਦਾ। ਤੇਰੇ ਸਵਾਲਾਂ ਦਾ ਹੱਲ ਮੈਂ ਕਰ ਰਿਹਾ, ਤੂੰ ਮੈਨੂੰ ਨੀਵੀਂ ਜਗ੍ਹਾ ਤੇ ਖੜਾ ਕੀਤਾ, ਆਪ ਤਖਤ ਤੇ ਬੈਠਾ। ਇਹ ਸਵਾਲ ਕਰਨ ਦਾ ਤਰੀਕਾ ਗਲਤ ਹੈ। ਉਹਨੇ ਕਿਹਾ ਜੀ ਫਿਰ ਜੇ ਮੈਂ ਇੱਥੇ ਆ ਜਾਂ ਜਵਾਬ ਦੇ ਦੋਗੇ? ਪਾਤਸ਼ਾਹ ਕਹਿੰਦੇ ਬਿਲਕੁਲ ਦੇ ਦਾਂਗੇ। ਰਾਜਾ ਤਖਤ ਸਿੰਘਾਸਣ ਤੋਂ ਉਤਰਿਆ, ਪਾਤਸ਼ਾਹ ਦੇ ਕੋਲ ਬਰਾਬਰ ਆ ਕੇ ਖਲੋ ਗਿਆ। ਮਹਾਰਾਜ ਹੁਣ ਸਵਾਲ ਦਾ ਜਵਾਬ ਦਿਓ, ਰੱਬ ਕੀ ਕਰਦਾ ਹੈ? ਹਜ਼ੂਰ ਨੇ ਮਰਦਾਨੇ ਨੂੰ ਇਸ਼ਾਰਾ ਮਾਰਿਆ, ਚੱਲ ਮਰਦਾਨਿਆ। ਭਾਈ ਮਰਦਾਨਾ ਜਾ ਕੇ ਰਾਜੇ ਦੇ ਤਖਤ ਤੇ ਬਹਿ ਗਏ। ਹਜ਼ੂਰ ਹੱਸ ਕੇ ਕਹਿੰਦੇ ਰੱਬ ਇਹੋ ਕੰਮ ਕਰਦਾ, ਤੇਰੇ ਵਰਗਿਆਂ ਨੂੰ ਥੱਲੇ ਖਿਲਾਰ ਦਿੰਦਾ, ਡੂਮ ਮਿਰਾਸੀ ਮਰਦਾਨੇ ਵਰਗਿਆਂ ਨੂੰ ਤਖਤ ਤੇ ਬਿਠਾ ਦਿੰਦਾ। ਰੱਬ ਆਹ ਕੰਮ ਕਰਦਾ, ਜੇ ਕਰਨ ਤੇ ਆ ਜਾਏ ਤਾਂ ਰੱਬ ਆਹ ਕਰ ਸਕਦਾ ਕਿ
ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ।
ਜੇ ਰੱਬ ਕਰਨ ਤੇ ਆ ਜਾਏ,
ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ।
ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਉਹ ਚਾਵੇ ਤਾਂ ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਨ ਤੇ ਜੋ ਨਾਰੀ। ਕਹਿ ਕਬੀਰ ਸਾਧੂ ਕੋ ਮੂਰਤ, ਤਿਸ ਮੂਰਤ ਬਲਿਹਾਰੀ। ਕਹਿ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ। ਜਦੋਂ ਰਾਜੇ ਨੇ ਕਿਹਾ ਹੈ, ਮਹਾਰਾਜ ਕਹਿੰਦੇ ਇਦਾਂ ਵੀ ਹੋ ਸਕਦਾ, ਰਾਜਿਆਂ ਨੂੰ ਭਿਖਾਰੀ ਬਣਾ ਦਿੰਦਾ, ਭਿਖਾਰੀਆਂ ਨੂੰ ਰਾਜੇ। ਚਰਨੀ ਢਹਿ ਪਿਆ, ਕਹਿੰਦਾ ਪਾਤਸ਼ਾਹ ਕੋਈ ਹੁਕਮ ਕਰੋ। ਹਜ਼ੂਰ ਨੇ ਕਿਹਾ ਪਹਿਲਾਂ ਜਿਹੜੇ ਜੇਲ੍ਹਾਂ 'ਚ ਬੰਦ ਕੀਤੇ ਉਹ ਛੱਡ, ਉਹ ਰੱਬ ਦੇ ਸਾਧੂ ਨੇ ਭਾਈ, ਤੈਨੂੰ ਨਹੀਂ ਸਮਝਾ ਸਕੇ ਫਿਰ ਕੀ ਹੋਇਆ, ਰੱਬ ਦਾ ਨਾਮ ਤਾਂ ਲੈਂਦੇ ਨੇ, ਭਾਵੇਂ ਦੋ ਰੋਟੀਆਂ ਦੀ ਖਾਤਰ ਲੈਂਦੇ ਨੇ, ਨਾਮ ਤੇ ਲੈਂਦੇ ਨੇ, ਰੱਬ ਦੇ ਨਾਮ ਦਾ ਬਾਣਾ ਪਾਇਆ, ਛੱਡ ਉਹਨਾਂ ਨੂੰ। ਸਾਰੇ ਸਾਧੂ ਛੱਡ ਦਿੱਤੇ। ਔਰ ਸਾਧ ਸੰਗਤ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਰੱਬ ਕਰਨ ਤੇ ਆ ਜਾਓ, ਬਹੁਤ ਕੁਝ ਕਰ ਦਿੰਦਾ ਹੈ। ਕਈਆਂ ਨੂੰ ਤਰਕ ਰਹਿੰਦਾ ਕਿਵੇਂ ਹੋ ਗਿਆ ਜੀ, ਗੁਰੂ ਕਿਵੇਂ ਕਰ ਸਕਦਾ ਹੈ, ਆਹ ਕਿਵੇਂ ਹੋ ਸਕਦਾ ਹੈ। ਯਾਦ ਰੱਖਿਓ, ਗੁਰੂ ਤੇ ਕਦੇ ਤਰਕ ਨਾ ਕਰਿਓ। ਪਤਾ ਕਿਉਂ? ਗੁਰੂ ਨੂੰ ਕੱਲਾ ਆਪਣੇ ਵਰਗਾ ਸਰੀਰਕ ਵਿਅਕਤੀ ਨਾ ਸਮਝੋ। ਗੁਰੂ ਕੱਲਾ ਸਰੀਰਕ ਵਿਅਕਤੀ ਨਹੀਂ ਹੈ, ਉਹ ਕਰਨ ਤੇ ਆ ਜਾਏ ਬਹੁਤ ਕੁਝ ਕਰ ਸਕਦਾ ਹੈ। ਇੱਥੋਂ ਤੱਕ ਹਜ਼ੂਰ ਨੇ ਬਾਣੀ ਅੰਦਰ ਕਿਹਾ ਜੇ ਕਰਨ ਤੇ ਆ ਜਾਏ ਸੱਜਣੋ, ਸ਼ੀਆਂ ਬਾਜਾਂ ਚਰਗਾਂ ਕੋਈਆਂ, ਇਹਨਾਂ ਖਵਾਲੇ ਘਾਹ, ਘਾਹ ਖਾਨ ਤੇ ਨਾ ਮਾਸ ਖਵਾਲੇ, ਇਹ ਚਲਾਏ ਰਾਹ, ਨਦੀਆਂ ਵਿੱਚ ਟਿੱਬੇ ਦੇ ਖੱਲੇ, ਥੱਲੀ ਕਰਿਆ ਸਗਾ, ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾ। ਵੱਡੇ ਵੱਡੇ ਲਸ਼ਕਰਾਂ ਦੇ ਮਾਲਕਾਂ ਨੂੰ ਸਵਾਹ ਕਰ ਦਿੰਦੇ। ਕਦੇ ਹਿੰਦੁਸਤਾਨ ਦੇ ਬਾਦਸ਼ਾਹ ਨੇ ਆਸਾ ਦੀ ਵਾਰ ਦੀ ਪੰਕਤੀ ਸੁਣੀ ਤੇ ਤਰਕ ਕਰਕੇ ਕਹਿੰਦਾ ਤਾਂ ਸਿੱਖ ਗੁਰੂਆਂ ਨੇ ਗਲਤੀ ਲਿਖਿਆ ਹੋਇਆ। ਉਹ ਬਾਦਸ਼ਾਹ ਦਾ ਨਾਮ ਪਤਾ ਕੀ ਇਤਿਹਾਸ ਵਿੱਚ? ਸ਼ਾਹਜਹਾਂ। ਹਿੰਦੁਸਤਾਨ ਦਾ ਬਾਦਸ਼ਾਹ ਸ਼ਾਹਜਹਾਂ ਜਹਾਂਗੀਰ ਦਾ ਪੁੱਤਰ ਹੋਇਆ। ਇਹਨੇ ਤਰਕ ਕੀਤਾ ਇੱਕ ਦਿਨ ਦਿੱਲੀ ਵਿੱਚ ਸੁਣ ਕੇ, ਕਹਿੰਦਾ ਤਾਂ ਸਿੱਖ ਗੁਰੂਆਂ ਨੇ ਗਲਤ ਲਿਖਿਆ। ਜਦੋਂ ਇਹਨੇ ਸੁਣਿਆ ਨਾ ਕਿ ਨਦਰੋ ਪੱਠੀ ਜੇ ਕਰੇ ਸੁਲਤਾਨਾ ਘਾਓ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਜੇ ਰੱਬ ਨਜ਼ਰ ਫੇਰ ਲੈ, ਕਹਿੰਦੇ ਮੰਗਿਆਂ ਵੀ ਭੀਖ ਨਹੀਂ ਮਿਲਦੀ, ਰਾਜਿਆਂ ਨੂੰ ਵੀ ਘਾਹ ਖਾਣਾ ਪੈਂਦਾ ਜੇ ਰੱਬ ਨਜ਼ਰ ਫੇਰ ਲੈ। ਕਹਿੰਦੇ ਇਹ ਕਿਵੇਂ ਹੋ ਸਕਦਾ, ਤਾਂ ਗਲਤ ਹੈ। ਭੀਖ ਤਾਂ ਭਿਖਾਰੀਆਂ ਨੂੰ ਮਿਲ ਜਾਂਦੀ, ਰਾਜੇ ਨੂੰ ਕਿਉਂ ਨਹੀਂ ਮਿਲੇਗੀ? ਭਿਖਾਰੀਆਂ ਨੂੰ ਰੋਟੀ ਮਿਲ ਜਾਂਦੀ ਭੀਖ 'ਚ, ਰਾਜੇ ਨੂੰ ਕਿਉਂ ਨਹੀਂ ਮਿਲੇਗੀ? ਆਖੇ ਰਾਜਿਆਂ ਨੂੰ ਘਾਹ ਵੀ ਨਹੀਂ ਮਿਲੇਗਾ, ਰਾਜਿਆਂ ਨੂੰ ਰੋਟੀ ਨਹੀਂ ਮਿਲਦੀ, ਘਾਹ ਖਾਣਾ ਪੈਂਦਾ। ਮੰਗਿਆਂ ਭੀਖ ਨਹੀਂ ਮਿਲਦੀ ਰਾਜਿਆਂ ਨੂੰ ਜੇ ਰੱਬ ਨਜ਼ਰ ਫੇਰ ਲੈ। ਕਹਿੰਦਾ ਗਲਤ ਲਿਖਿਆ। ਸੱਤਵੇਂ ਪਾਤਸ਼ਾਹ ਤੱਕ ਖਬਰ ਪਹੁੰਚ ਗਈ। ਮਹਾਰਾਜ ਸ਼ਾਹਜਹਾਂ ਤਰਕ ਕਰਦਾ ਹੈ।
ਉਹ ਕਹਿੰਦਾ ਸਿੱਖ ਗੁਰੂਆਂ ਨੇ ਗਲਤ ਲਿਖਿਆ ਕਿ ਨਜ਼ਰੋਂ ਪੱਠੀ ਜੇ ਕਰੇ ਸੁਲਤਾਨਾ ਘਾਓ ਕਰਾਏ, ਰਾਜਿਆਂ ਨੂੰ ਘਾਹ ਖਾਣਾ ਪੈਂਦਾ, ਮੰਗਿਆਂ ਭੀਖ ਨਹੀਂ ਮਿਲਦੀ। ਕਹਿੰਦੇ ਗਲਤ ਲਿਖਿਆ। ਸੱਤਵੇਂ ਪਾਤਸ਼ਾਹ ਨੇ ਜਵਾਬ ਪਤਾ ਕੀ ਦਿੱਤਾ? ਕਹਿੰਦੇ ਕੋਈ ਨਹੀਂ, ਫਿਰ ਜਿੱਦਣ ਖਾਣਾ ਪਊਗਾ ਉਦਣ ਪਤਾ ਲੱਗ ਜਾਊ। ਆਖੋ ਵਾਹਿਗੁਰੂ। ਕਈ ਵਾਰ ਬੰਦੇ ਨੂੰ ਸਮਝ ਹੀ ਉਦਣ ਆਉਂਦੀ ਹੈ ਜਿੱਦਣ ਰੱਬ ਚਪੇੜ ਮਾਰਦਾ, ਵੀ ਆਹ ਲੈ ਦੇਖ ਹੁਣ। ਪਹਿਲਾਂ ਮੰਨਦਾ ਹੀ ਨਹੀਂ ਰੱਬ ਨੂੰ। ਜਦੋਂ ਰੱਬ ਫਿਰ ਉਧਰੋਂ ਚਪੇੜ ਮਾਰਦਾ ਨਾ ਦੁਨੀਆ ਨੂੰ, ਫਿਰ ਸਮਝ ਆਉਂਦੀ ਹੈ, ਉੱਦਾਂ ਨਹੀਂ। ਸ਼ਾਹਜਹਾਂ ਮੁਨੱਕਰ ਰਿਹਾ ਇਸ ਗੱਲ ਤੋਂ। ਵਕਤ ਆਇਆ ਫਿਰ ਸ਼ਾਹਜਹਾਂ ਦਾ ਬੜਾ ਜ਼ਾਲਮ ਪੁੱਤਰ ਹੋਇਆ ਆਲਮਗੀਰ ਬਾਦਸ਼ਾਹ ਔਰੰਗਜ਼ੇਬ। ਉਹਨੇ ਰਾਜ ਗੱਦੀ ਦੀ ਭੁੱਖ ਵਿੱਚ ਪਤਾ ਕੀ ਕੀਤਾ? ਸਕੇ ਭਰਾਵਾਂ ਦਾ ਕਤਲ ਕਰਤਾ, ਸਕੀ ਭੈਣ ਆਰਾਜਾ ਨੂੰ ਜੇਲ੍ਹ ਵਿੱਚ ਬੰਦ ਕਰਤਾ। ਕਹਿੰਦਾ ਇਹਨੂੰ ਵਿਆਹੁਣਾ ਨਹੀਂ, ਵਿਆਹਾਂਗੇ ਕਿਸੇ ਰਾਜੇ ਨਾਲੋਂ, ਰਾਜ ਦਾ ਹੱਕਦਾਰ ਹੱਕ ਮੰਗੇਗਾ, ਇਹਨੂੰ ਜੇਲ੍ਹ 'ਚ ਮਾਰ ਦਿਓ। ਸਕੀ ਭੈਣ ਜੇਲ੍ਹ 'ਚ ਮਾਰਤੀ, ਸਕੇ ਭਰਾ ਕਤਲ ਕਰਤੇ। ਆਪਣੇ ਪਿਓ ਸ਼ਾਹਜਹਾਂ ਨੂੰ ਬੁੱਢੇ ਵੇਲੇ ਚੁੱਕ ਕੇ ਕੈਦ ਕੀਤਾ ਆਗਰੇ ਦੇ ਕਿਲ੍ਹੇ 'ਚ। ਹੁਣ ਉਹ ਆਗਰੇ ਦੇ ਕਿਲ੍ਹੇ ਵਿੱਚ ਕੈਦ ਕਰਕੇ ਔਰੰਗਜ਼ੇਬ ਨੇ ਪਤਾ ਕੀ ਕਿਹਾ? ਇਹਨੂੰ ਕੋਈ ਸਿਪਾਹੀ ਪਾਣੀ ਦੀ ਘੁੱਟ ਨਹੀਂ ਦੇਗਾ, ਪਿਆਸਾ ਮਾਰਨਾ। ਜਿੱਦਣ ਮਰ ਗਿਆ ਮੈਨੂੰ ਸੁਨੇਹਾ ਘੱਲ ਦਿਓ। ਜਿੱਦਣ ਸ਼ਾਹਜਹਾਂ ਮਰ ਗਿਆ ਨਾ ਭੁੱਖ ਪਿਆਸ ਨਾਲ, ਉਦਣ ਸੁਨੇਹਾ ਘੱਲ ਦਿਓ। ਉਹ ਭੁੱਖ ਤੇ ਪਿਆਸ ਨਾਲ ਤੜਫ ਰਿਹਾ। ਉਹਨੇ ਸਾਹਮਣੇ ਜੇਲ੍ਹ 'ਚ ਸਿਪਾਹੀਆਂ ਨੂੰ ਕਿਹਾ, ਮੈਨੂੰ ਕਾਗਜ਼ ਕਲਮ ਦਵਾਤ ਸਿਆਹੀ ਲਿਆ ਦਿਓਗੇ, ਮੈਂ ਮਰਨ ਤੋਂ ਪਹਿਲਾਂ ਆਪਣੇ ਪੁੱਤ ਨੂੰ ਚਿੱਠੀ ਲਿਖਣੀ ਔਰੰਗਜ਼ੇਬ ਨੂੰ। ਉਹਨੇ ਗੱਲ ਮੰਨੀ ਜੀ, ਉਹ ਕੋਈ ਚਿੱਠੀ ਲਿਖਣੀ ਚਾਹੁੰਦਾ ਹੈ। ਕਾਗਜ਼ ਕਲਮ ਦਵਾਤ ਸਿਆਹੀ ਲਿਆਤੀ। ਉਹਨੇ ਕਾਗਜ਼ ਉੱਤੇ ਸਿਆਹੀ ਨਾਲ ਡੁੱਕ ਕੇ ਲਾ ਲਾ ਕੇ ਲਿਖਿਆ, ਤੇਰੇ ਨਾਲੋਂ ਹਿੰਦੁਸਤਾਨ ਦੇ ਹਿੰਦੂ ਚੰਗੇ ਨੇ, ਉਹ ਆਪਣੇ ਮਰੇ ਹੋਏ ਪਿਤਰਾਂ ਨੂੰ ਵੀ ਸ਼ਰਾਧ ਕਰਕੇ ਪਾਣੀ ਦਿੰਦੇ ਨੇ, ਉਹ ਤੂੰ ਜਿਉਂਦੇ ਪਿਓ ਨੂੰ ਪਿਆਸਾ ਭੁੱਖਾ ਮਾਰ ਰਿਹਾ, ਤੂੰ ਹੱਕਦਾਰ ਨਹੀਂ ਹੈ ਪੁੱਤ ਕਹਾਉਣ ਦਾ, ਤੂੰ ਉਹਨਾਂ ਹਿੰਦੂ ਕਾਫਰਾਂ ਨਾਲੋਂ ਵੀ ਮਾੜਾ ਹੈ। ਚਿੱਠੀ ਦਿੱਲੀ ਦਰਬਾਰ 'ਚ ਪਹੁੰਚੀ, ਔਰੰਗਜ਼ੇਬ ਨੇ ਪੜ੍ਹੀ। ਉਹਨੇ ਜਵਾਬ ਪਤਾ ਕੀ ਦਿੱਤਾ? ਤੇਰੇ ਵਰਗਾ ਮੂਰਖ ਬਾਦਸ਼ਾਹ ਮੈਂ ਵੇਖਿਆ ਨਹੀਂ। ਜਦੋਂ ਤੈਨੂੰ ਪਤਾ ਮੈਂ ਰਾਜ ਦੀ ਭੁੱਖ ਵਿੱਚ ਤੈਨੂੰ ਜੇਲ੍ਹ 'ਚ ਬੰਦ ਕੀਤਾ, ਤੈਨੂੰ ਭੁੱਖੇ ਤੇ ਪਿਆਸੇ ਮਾਰਨਾ, ਜੇ ਤੂੰ ਸਿਆਣਾ ਹੁੰਦਾ ਨਾ, ਜਿਹੜੀ ਸਿਆਹੀ ਦੀਆਂ ਦੋ ਚਾਰ ਘੁੱਟਾਂ ਨਾਲ ਤੂੰ ਮੈਨੂੰ ਚਿੱਠੀ ਲਿਖੀ, ਦੋ ਘੁੱਟਾਂ ਪੀ ਕੇ ਮਰ ਜਾਂਦਾ, ਪਿਆਸਾ ਨਾ ਮਰਦਾ। ਪਰ ਹੁਣ ਭੁੱਖਾ ਭੁੱਖਾ ਪਿਆਸਾ ਮਰੇਗਾ। ਜੇਲ੍ਹ ਵਿੱਚ ਤੜਫੇ, ਮੂੰਹ ਸੁੱਕ ਗਿਆ, ਗਲ ਸੁੱਕ ਗਿਆ, ਭੁੱਖ ਤੇ ਪਿਆਸ ਨਾਲ ਤੜਫਦਾ। ਫਿਰ ਇਹਨੂੰ ਜੇਲ੍ਹ ਵਿੱਚ ਇੱਕ ਘਟਨਾ ਘਟੀ, ਜਿਹੜੀ ਕਿਲੇ ਦੀ ਜੇਲ੍ਹ ਵਿੱਚ ਬੰਦ ਸੀ ਨਾ, ਪੁਰਾਣੀਆਂ ਕੈਦ ਜੇ ਕਿਲੇ ਦੀਆਂ ਕੰਧਾਂ ਮੀਂਹ ਪੈ ਪੈ ਕੇ ਉਹ ਕੰਧਾਂ ਚੋ ਕੇ, ਤੁਸੀਂ ਵੇਖੋਗੇ ਕਈ ਵਾਰ ਜਿੱਥੇ ਸਲਾਬ ਪੈ ਜਾਏ, ਜਿਨ੍ਹਾਂ ਇੱਟਾਂ ਵਿੱਚ ਮੀਂਹ ਪੈ ਜਾਏ, ਉੱਥੇ ਕਈ ਵਾਰ ਕੰਧਾਂ 'ਚ ਘਾਹ ਉੱਗ ਜਾਂਦਾ, ਪੁਰਾਣਾ ਹੋਵੇ ਤਾਂ। ਉਹ ਪੁਰਾਣੀ ਬੈਰਕ ਜੇਲ੍ਹ ਦੀ ਆਗਰੇ ਦੇ ਕਿਲੇ ਵਿੱਚ ਕੰਧਾਂ ਵਿੱਚ ਘਾਹ ਉੱਗਿਆ ਹੋਇਆ ਹੈ। ਇਹਨੇ ਬੜੀ ਮੁਸ਼ਕਲ ਨਾਲ ਉੱਚਾ ਹੱਥ ਕਰਕੇ ਥੱਲੇ ਕੋਈ ਚੀਜ਼ ਰੱਖ ਕੇ ਕੰਧ ਚੋਂ ਘਾਹ ਤੋੜਿਆ, ਭੁੱਖ ਦਾ ਮਾਰਿਆ ਘਾਹ ਖਾਣ ਲੱਗ ਪਿਆ। ਹਰਾ ਘਾਹ ਮੂੰਹ 'ਚ ਪਾ ਕੇ ਜਦੋਂ ਚੱਬਦਾ, ਜਾਨ ਨਿਕਲ ਰਹੀ ਸੀ, ਭੁੱਖ ਦੇ ਮਰਦੇ ਨੇ ਘਾਹ ਚੱਬਣਾ ਸ਼ੁਰੂ ਕਰਤਾ। ਜਿੱਦਣ ਮੂੰਹ 'ਚ ਘਾਹ ਚੱਬਿਆ ਨਾ, ਉਦਣ ਚੇਤੇ ਆਇਆ, ਓਹੋ, ਜੋ ਗੁਰੂ ਨੇ ਲਿਖਿਆ ਸੀ ਬਾਣੀ 'ਚੋਂ ਸੱਚ ਹੈ। ਅੱਜ ਗੱਲ ਪੂਰੀ ਹੋ ਗਈ
ਕਿ ਨਦਰੋਂ ਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ, ਦਰ ਮੰਗਣ ਭਿਖ ਨਾ ਪਾਏਂਦਾ।
ਇਹਨੂੰ ਮੰਗਿਆ ਭਿੱਖਿਆ ਰੋਟੀ ਵੀ ਨਹੀਂ ਮਿਲੀ, ਬਾਦਸ਼ਾਹ ਹੋ ਕੇ ਘਾਹ ਖਾਣਾ ਪਿਆ। ਜਿਹਨੇ ਆਪਣੀ ਬੇਗਮ ਮਰੀ ਤੇ ਤਾਜ ਮਹਿਲ ਬਣਾਇਆ ਨਾ, ਉਹ ਸ਼ਾਹਜਹਾਂ ਭੁੱਖਾ ਤੇ ਪਿਆਸਾ ਮਰਿਆ ਅੰਤ ਵੇਲੇ ਘਾਹ ਚੱਬ ਕੇ। ਆਹ ਕੁਝ ਹੁੰਦਾ ਰਾਜ। ਜਿਹਨੇ ਆਪਣੀ ਬੇਗਮ ਦੇ ਨਾਮ ਉੱਤੇ ਕਈ ਸਾਲ ਤਾਜ ਮਹਿਲ ਬਣਦਾ ਰਿਹਾ, ਹਜ਼ਾਰਾਂ ਰਾਜ ਮਿਸਤਰੀ ਮਜ਼ਦੂਰ ਲੱਗੇ ਰਹੇ, ਅੱਜ ਅੰਤ ਵੇਲੇ ਉਹਨੂੰ ਪਾਣੀ ਵੀ ਨਹੀਂ ਮਿਲਿਆ, ਘਾਹ ਖਾ ਰਿਹਾ। ਇਸ ਲਈ ਜਦੋਂ ਰੱਬ ਨਜ਼ਰ ਫੇਰ ਲੈ ਨਾ, ਫਿਰ ਪਤਾ ਨਹੀਂ ਬੰਦੇ ਨਾਲ ਕੀ ਹੋਣਾ। ਬਹੁਤਾ ਮਾਣ ਹੰਕਾਰ ਨਹੀਂ ਚਿੱਤ ਵਿੱਚ ਕਰਨਾ ਚਾਹੀਦਾ, ਮੈਂ ਆਹ ਬਣ ਗਿਆ। ਜਦੋਂ ਨਜ਼ਰ ਫੇਰਦਾ ਬੰਦੇ ਰੁੱਲ ਜਾਂਦੇ ਨੇ।